ਵਾਲਾ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੀ ਜੀ ਵੀ ਮੈਂ ਥੋੜ੍ਹੀ ਜਿਹੀ ਕਮਰੇ ਦੀ ਆਪਣੇ ਦੀ ਜ਼ਿਆਦਾ ਹੀ ਉਪਮਾ ਕਰਤੀ ਵੀ ਬਹੁਤ ਭਾਗਾਂ ਵਾਲਾ ਕਮਰਾ, ਇੱਦਾਂ ਇੱਦਾਂ ਕੀ ਗੱਲਾਂ ਬੋਲ ਗਿਆ ਮੈਂ ਬਲੌਗ ਦੇ ਵਿੱਚ। ਉਹਨੂੰ ਲੱਗ ਗਈ ਜੀ ਨਜ਼ਰ, ਨਜ਼ਰ ਲੱਗ ਗਈ ਐਂ ਵੀ ਸਵੇਰੇ ਸਾਜਰੇ ਸਾਜਰੇ ਕਾਂਡ ਹੋ ਗਿਆ ਜੀ, ਇੱਕ ਕਾਂਡ ਹੋ ਗਿਆ। ਗਲਤੀ ਮੇਰੀ ਓ ਸੀ ਵੈਸੇ, ਚਲੋ ਉਹਦੇ 'ਚ ਕਹਿੰਦੇ ਵੀ ਭੁਲੇਖੇ ਦੇ ਨਾਲ ਗਲਤੀ ਹੋ ਗਈ। ਅਤੇ ਗਰਮੀ ਇੰਨੀ ਕੁ ਵੀ ਪੁੱਛੋ ਕੁਛ ਨਾ। ਸਵੇਰ ਦਾ ਦੱਖਣ ਚੱਲਦਾ ਤਾ, ਮੌਸਮ ਠੰਡਾ ਤਾ, ਰੇਹ ਪਾਉਣ ਗਿਆ ਹੋਇਆ ਸੀ, ਰੇਹ ਪਾਉਣ ਦੇ ਵਿੱਚ ਵਿੱਚ ਸਮਝੌਤਾ ਹੋ ਗਿਆ। ਡੋਮੈਂਟਿਕ ਬੈਲੈਂਸ ਦਾ ਕੇਸ ਮੇਰੇ ਪਰ ਅੱਜ ਹੋ ਜਾਣਾ ਤਾ, ਬਚ ਗਿਆ ਮਹਾਰਾਜ ਦੀ ਕਿਰਪਾ ਨਾਲ। ਅਤੇ ਕਈ ਦਿਨਾਂ ਦੀ ਪਲੈਨਿੰਗ ਚੱਲ ਰਹੀ ਸੀ ਰੱਖੜੀਆਂ ਦੀ ਇਹਨਾਂ ਦੀ, ਸੁੱਖੋ ਭੈਣ ਜੀ ਵਿੱਚ, ਸੰਦੀਪ ਵਿੱਚ, ਜੈਸਮੀਨ ਵੀ ਆਪਣੀਆਂ ਭੈਣਾਂ ਵਾਸਤੇ ਸੂਟ ਲੈ ਕੇ ਆਉਣੇ ਆ। ਭੈਣਾਂ ਦਾ ਬਹਾਨਾ, ਕਹਿੰਦੇ ਧਾਨਾਂ ਨਾਲ ਡੀਲੇ ਨੂੰ ਪਾਣੀ ਲੱਗ ਜਾਂਦਾ, ਉਹ ਕਹਾਵਤ ਇਹਨਾਂ ਪਰ ਢੁਕਦੀ ਆ ਵੀ ਉਹ ਇਹਨਾਂ ਨੇ ਆਪ ਨੂੰ ਵੀ ਲਿਆਉਣੇ ਆ, ਬਹਾਨਾ ਸਾਡੀਆਂ ਭੈਣਾਂ ਦਾ ਹੈਂ। ਅਤੇ ਹੁਣ ਉਹ ਜਿਹੜਾ ਕੇਸ ਹੋਣਾ ਤਾਂ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਮੈਂ ਜਾਂਦਾ ਜਾਂਦਾ ਦਿੰਦਾ ਉੱਧਰ ਨੂੰ। ਅਤੇ ਸਵੇਰੇ ਜੀ ਭਾਬੀ ਜੀ ਉੱਠੇ, ਉੱਠ ਕੇ ਜਦੋਂ ਕਮਰੇ ਤੋਂ ਬਾਹਰ ਨਿਕਲਣ ਲੱਗੇ, ਉਹਨਾਂ ਨੇ ਨਾ ਪੈਰ ਸੌਂ ਗਿਆ ਜੀ, ਪੈਰ ਸੌਂ ਗਿਆ ਅਤੇ ਉਹਨਾਂ ਨੇ ਨਾ ਇੱਥੇ ਇੱਦਾਂ ਖੜ੍ਹ ਗਏ। ਉਹ ਇੰਨਾ ਕੁ ਦਰਵਾਜ਼ਾ ਖੁੱਲ੍ਹਾ ਤਾਂ ਉਰੇ ਹੱਥ ਫਸਾਇਆ ਹੋਇਆ ਤਾ ਉਹਨਾਂ ਨੇ ਇੱਥੇ, ਉੱਧਰ ਅੰਦਰ ਏਸੀ ਚੱਲਦਾ ਤਾ, ਮੈਂ ਲੱਤ ਮਾਰਤੀ ਜੀ ਦਰਵਾਜ਼ੇ ਪਰ, ਉਹਨਾਂ ਦੀਆਂ ਤਿੰਨੇ ਉਂਗਲੀਆਂ ਦੇ ਵਿੱਚ ਘੁੱਟ ਹੋ ਗਈਆਂ ਦਰਦ ਦੇ ਵਿੱਚ।
ਉਹਦੇ ਪੈਸੇ ਨਹੀਂ।
ਜਾਂ ਉਹਨਾਂ ਨੇ ਮਾਰੀ ਚੀਕ ਜੀ, ਮੈਂ ਤਾਂ ਕੰਬ ਗਿਆ, ਮੈਂ ਵੀ ਹੋ ਗਿਆ ਕਾਂਡ ਕੋਈ ਬਾਹਰ, ਪਤਾ ਨਹੀਂ ਮੈਂ ਗਰੇ ਗਏ। ਉਧਰ ਜੈਸਮੀਨ ਵੀ ਫੱਟੜ ਹੋਈ ਵੀ, ਉਹ ਕਹਿੰਦੀ ਮੇਰਾ ਪੈਰ ਦੁਖਦਾ ਆ। ਮੇਰੇ ਪੁੱਤ ਨੂੰ ਮੇਰਾ ਬੁਲਾਓ ਜੀ, ਸਤਿ ਸ੍ਰੀ ਅਕਾਲ ਬੋਲ ਕੇ ਬੋਲ, ਸਤਿ ਸ੍ਰੀ ਅਕਾਲ।
ਸਤਿ
ਕਿਆ ਹਾਲ ਹੈ ਜੀ ਸਾਰਿਆਂ ਦਾ?
ਕਾਲਾ।
ਹੋਰ ਕੋਈ ਸਮਾਚਾਰ ਸੁਣਾਓ ਜੀ।
ਤਮਗਾ ਜੀ।
ਤੁਸੀਂ ਸਾਰੇ ਠੀਕ ਠਾਕ ਹੈ ਜੀ?
ਠੀਕ ਹੈ ਦਾਦਾ।
ਹਾਂ, ਕਿਹਾ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚਾਚੀ ਚਾਚਾ ਜੀ।
ਹਾਂ, ਕਿ ਮੈਂ ਕਿਹਾ ਟੌਰ ਕੱਢ ਲਈ ਅੱਜ ਪੂਰੀ ਟੌਰ ਕੱਢ।
ਉਹ ਕਰ ਲਈ।
ਤੇਰਾ ਕਾਲਾ ਟਿੱਕਾ ਲਾਇਆ ਕਿ ਨਹੀਂ?
ਅਰੇ ਅਰੇ।
ਹਾਂ, ਬੈਲਟ ਲਾਈ ਫਿਰਦੀ ਹੈ।
ਮਾਰੀ।
ਤੇ ਉਹ ਤੋਂ ਬਾਅਦ ਜੀ
ਤੇਰਾ।
ਸੰਦੀਪ ਉਹਦੀ ਸਪੋਰਟ 'ਚ ਭਾਬੀ ਜੀ ਦੀ ਪੂਰੀ ਐਂ ਫਲਾਣਾ ਢਮਕਾਣਾ, ਉਹ ਮੈਂ ਚੌੜ ਚੌੜ ਚ ਐਂ ਜੇ ਕਰੀ ਗਿਆ ਉਹਦੇ ਕੋਲ ਨੂੰ, ਉਹਦਾ ਸੱਚੀ ਉਹ ਗੱਲ੍ਹ ਪਰ ਹੱਥ ਵੱਜ ਗਿਆ,
ਤੇਰਾ। ਤੇਰਾ। ਤੇਰਾ।
ਉਹਦੇ ਨਾਲ ਵੀ ਖੜਕ ਗਈ। ਹੁਣ ਖੜਕ ਕੇ ਸਮਝੌਤਾ ਹੋਇਆ ਵੀ ਸਾਨੂੰ ਲੈ ਕੇ ਚੱਲ ਕਰਾਲੀ ਨੂੰ।
ਓ
ਉਹ ਉੱਥੇ ਪੈ ਰਹਿਣ ਦੇ ਤੇ ਆ ਜਾਓ, ਉਹਨਾਂ ਨੂੰ ਵੀ ਮਿਲਾਉਂਦਾ ਜੀ ਅੰਦਰ ਇਹ ਦੋ ਜਣੀਆਂ। ਵਾਹਿਗੁਰੂ ਸਤਨਾਮ। ਪਹਿਲੀ ਸਿੱਕ ਵੱਜ ਗਈ, ਅੰਦਰ ਵੜਦੀ ਸਾਰੇ। ਮਿਲੋ ਜੀ। ਹਾਂ ਬੋਲਦੀ ਐ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸੱਟ ਤਾਂ ਜੀ ਜ਼ਰੂਰ ਵੱਜੀ, ਪਰ ਵਿੱਕੀ ਕਾਬੂ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੁਕਰੇ ਹੋ ਜਾਣੇ।
ਇਹ ਨਾ
ਹਾਂ
ਮੇਰੇ ਮੂੰਹ ਤੇ ਮੁੱਕਾ ਪਤਾ ਕਿਹ ਜਿਹਾ ਮਾਰਿਆ, ਦੰਦ ਮੇਰਾ ਦੁਖਦਾ, ਬੋਲੋ ਦਿਖਦਾ। ਤੁਸੀਂ ਤਾਂ ਬਾਹਰ ਬੈਠੇ ਰੋਂਦੇ ਤੇ ਮੈਂ ਤਾਂ ਪੁਲਿਸ 'ਚ ਜਾ ਕੇ ਰਿਪੋਰਟ ਲਿਖਾ ਕੇ ਆਉਣੀ ਹੈ।
ਇਹ ਨਹੀਂ,
ਟਾ ਟਾ ਟਾ।
ਤੇਰੇ ਨਾਲੋਂ ਬਹੁਤ ਜ਼ਿਆਦਾ ਖਤਰਾ ਤਾਂ ਦੇਖੋ, ਹਾਲੇ ਤੱਕ ਵੀ ਖੂਨ ਨਹੀਂ ਰੁਕ ਰਿਹਾ, ਇੰਨਾ ਕੁਛ ਲਗਾ ਲਿਆ ਮੈਂ ਬਈ। ਜ਼ਿਆਦਾ ਖਤਰਾ ਤਾਂ ਵਿੱਕੀ ਨੇ ਕਰਿਆ।
ਇੱਕ ਪੱਟੀ ਨਹੀਂ ਕਰੀ, ਬਸ ਲਗਾ ਕਿਆ ਲਗਾ, ਬਰਫ ਲਗਾਈ ਬਸ।
ਮੈਂ ਪੱਟੀ ਮੈਂ ਜਾਣ ਕੇ ਨਹੀਂ ਕਰੀ ਵੀ ਚਿੰਬੜ ਜਾਣੀ ਆ ਉਹ।
ਚੱਲ ਠੰਡੇ ਪਾਣੀ ਨਾਲ
ਗਰਮੀ ਦੇ ਵਿੱਚ ਨਾ ਖੂਨ ਚੱਲੀ ਹੋ ਜਾਂਦਾ ਹੈ।
ਮੇਰੀ ਗੱਲ ਸੁਣ, ਮੈਂ ਬਾਰ-ਬਾਰ ਨਾ ਇਹਦੇ ਬਰਫ ਵਾਲਾ ਪਾਣੀ ਡੋਲੀ ਜਾਂਦੀ ਆ, ਉਹਦੇ ਕਰਕੇ ਆਰਾਮ ਆਈ ਜਾਂਦਾ ਹੈ।
ਮੇਰੇ ਮੁੱਕਾ ਮਾਰਿਆ, ਬੁੱਲ 'ਚੋਂ ਖੂਨ ਕੱਢਿਆ, ਬੁੱਲ 'ਚੋਂ ਡੈਂਟੀ ਬੈਲ ਡੈਂਟੀ
ਮਾਫੀ ਮਾਫੀ।
ਡੈਂਟੀ ਵੈਲਸ, ਡੈਂਟੀ ਵੈਲਸ।
ਟੱਟੀ ਟੱਟੀ ਹੋਰ
ਟੱਟੀ ਬੈਲਸ ਕਿਆ ਮੈਂ।
ਨਹੀਂ ਆਏ ਕਰ, ਤੇਰੇ ਮੈਂ ਕੁੱਟ ਮਾਰਦੀ ਕੇਸ ਹੋਣਾ, ਤੇਰੇ ਕੋਲ ਕੁੱਟ ਮਾਰਦਾ
ਡੰਡੀ ਹੋਰ ਬੈਲੈਂਸ ਨਾ ਕਹਿੰਦੀ ਕੋਈ।
ਹਾਂ, ਜਿਹੜਾ ਮੇਰੇ ਮੁੱਕਾ
ਮੈਂ
ਕੇਸ ਹੋਣਾ।
ਮਾਰਿਆ।
ਦਿਖਾਉਣਾ ਜਿਹੜੇ ਉਹਦੇ 9 ਵਜੇ ਵੇ ਆ, ਬਨੈਣ ਕਾਹਨੂੰ ਚੱਕਣੀ, ਜਿਹੜੇ ਉਹਦੇ 9 ਵਜੇ ਵੇ ਆ, ਡਾਕਟਰ ਕੋਲ ਦਿਖਾ ਕੇ ਆਇਆ।
ਕਿਹੜੇ ਮਾਰੇ ਆ? ਬੰਦਾ ਜਦ ਨਾ ਆਪਣਾ ਬਚਾਅ ਕਰਦਾ, ਕਹਿੰਦਾ ਪਿੱਛੇ ਹਟ, ਪਿੱਛੇ ਹਟ।
ਮੈਂ ਤਾਂ ਬਚਾਅ ਵੀ ਨਹੀਂ ਕਰਨੇ ਜੋਗੀ।
56 ਟੀਕੇ ਲੱਗਣੇ, 28 ਦੂਣਾ 56, ਇੱਕ ਨਾ ਅੱਧਾ। ਆਹ ਜਿਹਾ ਜ਼ਹਿਰ ਆ ਤੇਰੇ ਵਿੱਚ, ਤੇਰੇ ਨੌਆਂ ਚ।
ਇਹ ਸੰਦੀਪ, ਤੇਰੇ ਤਾਂ ਅੜੀਏ ਇੰਨਾ ਦਿਖਦਾ ਵੀ ਨਹੀਂ ਹੈਗਾ, ਮੇਰੇ ਤਾਂ ਸ਼ਰੇਆਮ ਦਿਖ ਰਿਹਾ।
ਜਿਹੜੀ ਰੋਟੀ ਖਾਣੀ, ਸਬਜ਼ੀ ਖਾਣਾ, ਕੁਛ ਵੀ, ਮਿਰਚਾਂ ਲੜਦੀਆਂ।
ਉਹ ਗੁੱਝੀ ਚ ਵੱਜੀ, ਫਿਰ ਗੁੱਝੀ ਸੱਟ ਵੱਜੀ, ਦਿਖਣੀ ਨਾ ਨਹੀਂ।
ਉਹੀ ਬਾ ਹੌਲੀ ਦੇ ਕੇ ਵੱਜ ਗਿਆ, ਐਡੀ ਗੱਲ ਬਣਾ ਲਈ ਨਾ। ਕਹਿੰਦੇ 365
ਚੇਤਰ ਮਾਰਦੇ ਮੈਨੂੰ ਆ ਬੰਦੇ ਦੇ, ਮੈਨੂੰ ਮਾਰਦੇ ਆ, ਮੈਨੂੰ ਇਹ ਮੈਨੂੰ ਮਾਰਦੇ ਆ ਬੰਦੇ ਤੇ 365 ਲਿੱਤਰ ਆ।
ਸਦਾ ਬੰਦੇ ਨੂੰ ਮਾਰਦੇ, ਸਦਾ ਬੰਦੇ ਨੂੰ ਮਾਰਦੇ।
ਆਏ ਓਏ, ਇਹ ਤਾਂ ਉਲਟੇ ਹੋ ਗਿਆ।
ਨਹੀਂ ਯਾਰ, ਆ ਇਹਨੇ ਕਿਹਾ ਮੇਰੇ ਪਰ ਵੀ ਬੈਠੀ ਬਿਠਾਈ ਪਰ ਕਲੇਸ਼ ਕਰਿਆ, ਦੇਖ ਲੈ।
ਉਹ ਮੈਂ ਥੋੜਾ ਮੈਨੂੰ ਤਾਂ ਆਇਆ ਤਾਂ ਨਹੀਂ ਮੇਰੇ ਮੈਂ ਦੇਖੋ, ਮੈਂ ਕਈ ਵੀਡੀਓ 'ਚ ਪਹਿਲਾਂ ਵੀ ਇਹ ਗੱਲ ਕਹਿੰਦਾ ਵੀ ਇਹਨਾਂ ਨੂੰ ਵੀ ਵਜਨ ਘਟਾਓ ਆਪਣਾ, ਹਾਂ ਵੀ ਉਹ ਖੜ ਜਾ ਇੱਕ ਮਿੰਟ, ਵੀ ਵਜਨ ਘਟਾਓ।
ਮੈਂ ਨਾ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਾਂ,
ਇਹ ਬੈੱਡ 'ਪਰ ਬੈਠੇ ਤੇ ਚੱਪਲੀ ਮਾਰੀ, ਬੈਠੇ ਬੈਠੇ ਦਾ ਪੈਰ ਸੌ ਜਾਂਦਾ, ਫਿਰ ਤੁਰਨਾ ਔਖਾ ਹੋ ਜਾਂਦਾ। ਮੈਨੂੰ ਦੱਸੋ ਦਰਵਾਜ਼ੇ ਤੇ ਉਹਲੇ ਬੈਠੇ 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 ਨੂੰ ਵੀ ਦਿਖਦਾ ਵੀ ਖੜੇ ਦਰਵਾਜ਼ੇ ਦੇ ਸਹਾਰਾ
ਤੇਰੇ ਸੀਕ ਲੱਗਣ ਲੱਗੀ ਸੀ, ਦਰਵਾਜ਼ਾ ਫੂਕਦਾ ਤੂੰ ਬੰਦ ਕਰੇ।
ਗੱਲ।
ਏਸੀ ਚੱਲਦਾ, ਏਸੀ ਨੇ ਵਿਚਾਰੇ ਨੇ ਕਿਆ ਕਰਨਾ, ਉਹਨੂੰ ਸਾਹ ਤਾਂ ਹੀ ਆਉਣਾ।
ਜਦ ਮੈਂ ਤੈਨੂੰ ਕਹੀ ਜਾਂਦੀ ਮੂਰੇ ਵੀ ਮੇਰਾ
ਮੈਂ ਜਦ ਸਾਰਿਆਂ ਨੂੰ ਤੁਹਾਨੂੰ ਕਹੀ ਜਾਨੀ ਆ ਵੀ 8:30 ਹੋ ਗਏ, ਬਾਹਰ ਆ ਜਾਓ, ਬਾਹਰ ਆ ਜਾਓ।
ਕਾਹਨੂੰ, ਮੈਂ ਨਾ ਪਲੇਟ ਚੱਕੀ ਜਾਵਾਂ, ਮੈਂ ਇਹਨੂੰ ਨਾਲੇ ਕਿਹਾ ਵੀ ਮੇਰਾ ਪੈਰ ਸੌ ਗਿਆ, ਮੇਰਾ ਪੈਰ ਸੌ
ਰੀਤ ਉਰੇ ਆ।
ਮੈਂ ਨਾ ਚੱਕਣ ਆਈ ਤੀ ਜੀ ਭਾਂਡੇ ਉਰੇ ਪਏ ਤੇ ਜਿਹੜੇ।
ਗਿਆ।
ਠੀਕ ਹੈ, ਮੈਨੂੰ ਦੇਖ ਕੇ ਕਿਉਂ ਸਮਾਈਲਾਂ ਪਾਸ
ਕਿਹਨੇ
ਵੀ ਦੱਸ ਰੋਟੀ ਖਾ ਲਓ ਤੁਸੀਂ, ਮੈਨੂੰ ਸਮਾਈਲਾਂ ਪਾਸ। ਮੈਂ ਜਾ ਕੇ ਕੁਰਸੀ ਤੇ ਹੀ ਬੈਠੀ ਆ। ਹਾਂ ਨਾ ਨਾ, ਮੇਰਾ ਹੱਥ ਆ ਗਿਆ, ਉਹ ਮੈਂ ਤਾਂ ਗਈ। ਨਾ ਤਾਂ ਦੇਖੀ ਜਾਵੇ ਰੋਂਦੀ, ਨਾ ਤੜਫਦੀ ਦੇਖੀ ਜਾਵੇ। ਮੈਂ ਕਿਹਾ ਮੈਨੂੰ ਦੇਖ ਕੇ ਦਰਦ ਕਰਦੀ ਦੀ।
ਤੇਰੀ ਉੱਤੇ ਐ ਦੀ ਦੇਖ ਲੈ ਕਿੰਨੀ ਨਿਗਾਹ, ਤੈਨੂੰ ਖੁਸ਼ ਨਹੀਂ ਜਰਦੀ, ਦੇਖ ਲੈ।
ਮੇਰੀ ਕੋਈ ਨਜ਼ਰ ਨਹੀਂ। ਆ ਲੈ, ਆ ਲੈ ਕੇ ਉਲਟ ਲੈ ਕੇ ਗਿਆ ਇਹ ਉਲਟ
ਦੇਖਿਆ ਦੇਖ,
ਮੈਨੂੰ ਪਤਾ ਹੈ, ਮੈਨੂੰ ਪਤਾ ਲੜਾਈ ਬਹੁਤ ਹੈ।
ਲੈ।
ਤੈਨੂੰ ਖੁਸ਼ ਨਹੀਂ ਜਰਦੀ ਭਰਜਾਈ ਮੇਰੀ, ਇਹ ਦੇਖ ਲੈ।
ਹਾਂ ਦੱਸ, ਹੱਥ ਦਾ ਤੂੰ ਦਿੰਦਾ ਵਿੱਚ, ਹੱਥ ਦਾ ਤੂੰ ਦਿੰਦਾ।
ਦੇਖ ਜਦੋਂ ਜਦੋਂ ਸੱਟ ਲੱਗੀ ਤੇਰੇ, ਦੇਖ ਲੈ।
ਨਾ ਤੁਹਾਨੂੰ ਨਾ ਕੰਮ ਕਰਦੇ ਨੂੰ ਜਰਦਨ ਥੋੜਾ ਜਿਹਾ।
ਇਹ ਜਾਣ ਕੇ ਨਾ ਲੜੀ ਜਾਓ ਮੈਨੂੰ।
ਤੁਹਾਡੇ ਹੱਥ ਤਾਂ ਹੀ ਦੇਤਾ ਵੀ ਮੇਰੀ ਭਾਬੀ ਕੰਮ ਨਾ ਕਰੇ।
ਫਿਰ ਉਹਨੇ ਫਾਇਦਾ ਹੀ ਕਰਿਆ ਬਿਠਾ।
ਅੱਛਾ, ਦਿਓਰ ਕਰੇ ਫਾਇਦਾ,
ਰੀਤ ਔਰ ਕਾਂਟਾ ਉਹਦੇ ਚ, ਕਾਂਟਾ ਉਧਰ ਆਇਆ ਪੁੱਤ।
ਦਿਓਰ ਹੋਵੇ ਵਿੱਕੀ ਵਰਗਾ।
ਚੱਲ ਕੋਈ ਨਾ, ਆਪਣਾ ਵੀ ਫਾਇਦਾ ਹੀ ਹੈ ਇਹਦੇ ਚ, ਸੱਟ ਖਾ ਲਈ ਦਾ।
ਇੱਥੇ ਤੇ ਪਤਾ ਲੱਗਦਾ ਵੀ ਸਵੇਰੇ ਆਪਾਂ ਪੰਜ ਛੇ ਰੋਟੀਆਂ ਕਰੰਟ ਲਾ ਕੇ ਨਹੀਂ ਖਾਧੀਆਂ, ਤੈਨੂੰ ਟੁੰਨੋ ਨਹੀਂ ਪਤਾ।
ਕਰੰਟ ਲਾ ਕੇ ਨਹੀਂ ਖਾਧੀ ਐਵੇਂ ਖਾਂਦੇ ਪੀਂਦੇ ਘਰਾਂ ਦੇ ਆ, ਐਵੇਂ ਥੋੜਾ
ਮੈਂ ਤਾਂ ਸੁਣਿਆ ਤਾਂ ਕਿਸੇ ਨੇ ਮੈਨੂੰ ਭੈਣ ਪਤਾ ਨਹੀਂ ਵੀਰ ਨੇ ਕਮੈਂਟ ਕਰਿਆ ਤਾਂ ਕਹਿੰਦੇ ਵਿੱਕੀ ਬਹੁਤ ਮਾੜਾ ਹੋ ਗਿਆ ਸੰਦੀਪ ਨਾਲੋਂ।
ਮਾੜਾ ਤਾਂ ਹੈਗੀ, ਫਿਰ ਹੈਗਾ ਹੀ ਹੈ।
ਕੰਮ ਕਰਦਾ ਜੀ ਸਾਡਾ ਵੀ।
ਤੂੰ ਬਾ ਹੋ ਗਈ ਗੈਂਡੇ ਵਰਗੀ। ਮੈਂ ਹੁਣ ਕਿਆ ਕਹਾਂ, ਮੈਂ ਤਾਂ ਥੋੜਾ ਜਿਹਾ ਸਮ
ਮੈਂ ਵੀ ਕਿਆ ਕਹਾਂ, ਚੱਲਦੀ ਉਹ ਵੀਡੀਓ ਆ।
ਨਾ ਸਰੀਰ ਸੰਭਾਲ ਸੰਦੀਪ ਬਣਾ, ਸਹੀ ਗੱਲ ਦੱਸਾਂ ਤੈਨੂੰ, ਤੂੰ ਹੋ ਗਈ ਮੋਟੀ ਜ਼ਿਆਦਾ।
ਦੋਹੇ ਟਾਈਮ ਸਵੇਰੇ ਉੱਠ ਕੇ ਘਰ ਵਾਲੇ ਦਾ ਫਰਜ਼ ਆ ਵੀ ਆਪਣੀ ਘਰ ਵਾਲੀ ਨੂੰ ਸੈਰ ਕਰਾ ਕੇ ਲੈ ਕੇ ਆਉਣਾ।
ਮਤਲਬ ਇਹ ਨਹੀਂ, ਸੈਰ ਕਰਨ ਦੀ ਕੋਈ ਲੋੜ ਨਹੀਂ। ਸਵੇਰੇ ਤੂੰ 5 ਵਜੇ ਉੱਠ ਖੜਦੀ ਨਾ, ਸਾਰੇ ਘਰ 'ਚ ਝਾੜੂ ਮਾਰਤਾ, ਥੱਲੇ ਵੀ ਉੱਪਰ ਵੀ।
ਓਏ ਸੁੱਤੇ ਪਏ ਤੇ ਹੀ ਮਾਰ ਦਿਆ ਕਰਨਾ ਤਵਾ, ਸੁੱਤੇ ਪਏ ਤੇ ਹੀ ਮਾਰ ਦਿਆ ਕਰਨਾ
ਉੱਪਰ ਕੀ ਐ ਕਮਰੇ 'ਚ ਨਾ ਲੈ ਲੈ, ਐ ਕਮਰੇ 'ਚ ਜ਼ਰੂਰੀ ਮਾਰਨਾ, ਉੱਪਰਲੀ ਮੰਜ਼ਿਲ ਵਰਦਾ ਸਭ ਤੇ ਸਿਰੇ 'ਚ ਚਾਰ ਵਾਰ ਪੌੜੀਆਂ ਚੜ੍ਹ ਕੇ ਉੱਤਰ ਕੇ ਨਾ ਤੂੰ ਦਿਹਾੜੀ 'ਚ ਤੇਰਾ ਵਜਨ ਆਪੇ ਘੱਟ ਜਾਣਾ। ਜ਼ਰੂਰੀ ਸੈਰ ਕਰਨ ਜਾਣਾ ਇਹ ਵੀ ਬਸ ਹੈ ਬਈ।
ਅਰੇ ਇਹ ਕਿੰਨਾ ਲੜ ਕੇ ਸੁੱਤੇ ਪਏ ਆਪਣੇ ਮਾਰਦਾ
ਇਹਨਾਂ ਨੂੰ ਕੋਈ ਵੀ ਦੱਸ ਦੇਵੇ ਜੀ ਵੀ ਫਲਾਣੇ ਸ਼ਹਿਰ 'ਚ ਸੇਲ ਚੱਲਦੀ ਆ, ਉੱਥੀ ਨੂੰ ਝੋਲਾ ਚੱਕ ਕੇ ਤਿਆਰ।
ਚੌਲਾ ਚੱਕਣਾ ਆਪਾਂ ਨੂੰ।
ਇੰਨਾ ਸ਼ੁਕਰ ਵੀ ਫੁੱਲਾਂ ਵਾਲਾ ਝੋਲਾ ਨਹੀਂ ਹੈਗਾ ਇਹਨਾਂ ਕੋਲ, ਨਹੀਂ ਇਹਨਾਂ ਨੇ ਉਹ ਚੱਕ ਲਈ ਕਰਨਾ ਦਾ।
ਹੈਗੇ ਅਸੀਂ ਕੱਢੇ
ਆ ਏਡੇ ਏਡੇ ਪਰਸ ਲੈ ਲੈ ਝੋਲਿਆਂ ਵਰਗੇ ਹੀ ਕੱਛ 'ਚ ਪਾ ਕੇ ਤੁਰ ਪੈਂਦੀਆਂ।
ਕੱਢੇ ਕਰੂੰਗੇ ਵਿੱਚ ਦੇ ਚੌਲੇ।
ਨਹੀਂ ਹੁਣ ਤੁਹਾਡੇ ਪਾਸ ਪੈਸੇ ਪੂਸੇ ਹੈਗੇ?
ਮੇਰੇ ਕੋਲ ਕੋਈ ਰੁਪਈਆ ਨਹੀਂ
ਗੂਗਲ ਪੇ ਚੱਲਦਾ ਕੱਢ
ਜਦ ਨਾ ਐ ਕਹਿ ਦਿੰਦੇ ਹੁੰਦੇ ਆ, ਐ ਨਹੀਂ ਸੱਚੀ ਨਹੀਂ ਹੁੰਦੇ, ਐ ਕਿਆ
ਹੁੰਦਾ ਹੀ ਨਹੀਂ ਮੇਰੇ ਕੋਲ।
ਵੀ ਕਿ ਹੁੰਦੀ ਚੀਜ਼ ਨੂੰ ਨਾ ਕਾਹੀ ਕਰ ਵੀ
ਕਰੋ ਹੈਗੇ, ਕਿਆ ਕਰ ਵੀ ਹੈਗੇ ਵੀ
ਇਹਦਾ ਮਤਲਬ ਪਰਸ ਦਾ ਸਫਾਇਆ ਹੋ ਲਿਆ ਜਿਹੜਾ ਇਹ ਕਹਿੰਦੀ ਹੈ ਨਾ ਵੀ ਸੱਚੀ ਉਹ ਨਹੀਂ ਹੈਗਾ, ਇਹਦਾ ਮਤਲਬ ਹੱਥ ਫੇਰ ਲਿਆ ਉਹਨੇ।
ਪਰਸ ਦਾ ਤਾਂ ਸਫਾਇਆ ਹੋ ਲਿਆ।
ਹੈਗੇ ਆ। ਮੈਂ ਕਰਨ ਤੇ ਆਵਾਂ ਨਾ,
ਨਹੀਂ, ਇਹ ਤੈਂ 200 ਰੁਪਇਆ ਕੱਢੇ ਤਾਂ
ਮੈਂ 200 ਨਹੀਂ, ਮੈਂ ਤਾਂ 500 ਕੱਢੇ ਆ।
ਕੱਲ ਜੈਸਮੀਨ 100 ਰੁਪਇਆ ਲੈ ਕੇ ਗਈ ਥੀ। ਹਾਂ,
ਹਾਂ, ਮੈਂ ਤਾਂ 500,
ਮੈਂ ਤਾਂ ਇੱਥੇ ਹੀ ਗਿਰ ਜਾਣਾ ਮੈਨੂੰ ਲੱਗਦਾ।
ਇਮਾਨਦਾਰੀ ਬਹੁਤ ਬੜੀ ਚੀਜ਼।
ਮੈਂ ਤਾਂ 500 ਕੱਢੂ ਨਾ, ਮੈਂ ਤਾਂ 1000 ਕੱਢੂ।
ਕੱਢ ਲੈ ਕਰੋ, ਮੈਂ ਦੱਸ ਕਰੋ।
ਨਹੀਂ
ਮੇਰੇ ਤਾਂ ਗੱਡੀ ਨਹੀਂ ਚੱਲਣੀ ਭਾਈ ਅੱਜ।
ਨਹੀਂ
ਮੈਨੂੰ ਤਾਂ ਤੁਸੀਂ ਇੱਥੇ ਘਮੇਰ ਲਿਆ ਤੀ 1000 1500 1100 ਰੁਪਏ ਤਾਂ ਸਾਲਾ ਇੱਥੇ ਨਿਕਲ ਲਿਆ। 500 500 100 ਜੈਸਮੀਨ ਉਹਨਾਂ ਦਾ
200 100।
ਨਾ, 100 ਰੁਪਏ ਨਹੀਂ ਚਾਚਾ ਦਾ ਘੁੱਟ ਪਿਲਾ ਦਿੰਦੇ।
ਤੁਹਾਤੇ ਤਾਂ ਰੱਬ ਬਖਸ਼ੇ। ਜੇ ਤੁਸੀਂ ਘਰ ਆ ਤਾਂ ਵੀ ਤੁਹਾਡਾ ਖਰਚਾ, ਜੇ ਤੁਸੀਂ ਬਾਹਰ ਚਲ ਗਏ ਤਾਂ ਵੀ ਤੁਹਾਡਾ ਖਰਚਾ। ਕਿਆ ਕਰੂ ਬੰਦਾ, ਕਿਆ ਨਹੀਂ ਕਰੂਗਾ, ਮੇਰੀ ਤਾਂ ਸਮਝ ਦੇ ਬਾਹਰ ਆ।
ਵੀਰ ਜੀ ਤੇ ਲੈਣਾ ਹਜੇ ਮੈਂ 500 ਰੁਪਈਆ।
ਕਿਹੜਾ?
ਯਾਦ ਕਰੋ, ਯਾਦ ਕਰੋ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਇਹਨਾਂ ਨੂੰ ਪਤਾ,
ਉਹ ਹਾਂ, ਉਦੋਂ ਸਬਜ਼ੀ ਲੈ ਕੇ ਆਈ
ਬਸ
ਇਹਨਾਂ ਨੂੰ ਪਤਾ ਹੈ, ਇਹਨਾਂ ਨੂੰ ਪਤਾ ਹੈ, ਇਹਨਾਂ ਨੇ ਦਿੱਤਾ
ਜਿੱਦਣ ਭਾਂਬਰੀ ਨੂੰ ਜਾਣਾ ਤਾਂ ਉਦੋਂ 500 ਰੁਪਏ।
ਨਹੀਂ, ਬਸ ਇੱਕ ਵੀਰ ਜੀ ਤਾਂ ਹੀ ਯਾਦ ਆਉਂਦਾ ਵੀ ਰੁਪਈਏ ਦੇਣੇ ਬਸ, ਹੋਰ ਗੱਲ ਤਾਂ ਕੋਈ ਵੀਰ ਜੀ ਨਹੀਂ ਯਾਦ ਆਉਂਦਾ।
ਨਹੀਂ ਤਾਂ ਮੇਰਾ।
ਵੀ ਇਹ ਨਹੀਂ ਦੇਖਿਆ ਬੰਦਾ ਖੇਤ ਤੇ ਆਇਆ, ਉਹਨੂੰ ਪਾਣੀ ਪੁੱਛੇ, ਬਸ 500 ਲੈਣਾ ਵੀਰ ਜੀ ਦੇ ਵੀ ਪਹਿਲਾਂ ਦਿਮਾਗ ਗਰਮ ਹੋਇਆ ਵਾ, ਹੋਰ ਦਿਮਾਗ ਗਰਮ ਕਰ ਦੋ।
ਹਾਂ ਨਾ, ਏਸੀ ਕਾਹਦੇ ਵਾਸਤੇ ਲਾਇਆ? ਤੁਹਾਡੇ ਵਾਸਤੇ ਲਾਇਆ ਸੀ ਵੀ ਤੁਹਾਡਾ ਦਿਮਾਗ ਠੰਡਾ ਰਹੇ।
ਓ ਸ਼ੁਕਰ ਫਿਰ ਪਹਿਲਾਂ ਠੰਡਾ ਹੋ ਜਾਣ ਦੀਦਾ ਹੁੰਦਾ, ਖਬਰ ਤੈਨੂੰ 500 ਦੀ ਜਗ੍ਹਾ 700 ਮਿਲ ਜਾਂਦਾ।
ਹਾਂ, ਇਹ ਉਹ
ਹਾਂ, ਇਹ ਕਦੇ ਟੱਪੀ ਤੂੰ?
ਇਹਨੇ ਮੇਰੇ ਦੁਗਲਾ, ਤੁਹਾਨੂੰ ਨਹੀਂ ਪਤਾ, ਵਿੱਕੀ ਨੇ ਹੱਥ ਦੇ ਦਿੱਤਾ ਦਰਵਾਜ਼ੇ 'ਚ।
ਹਾਏ ਓ ਰੱਬਾ, ਇਹ ਕੀ ਹੋਇਆ?
ਹੈਗਾ ਤੁਹਾਡਾ ਭਰਾ ਖਰਾਬ।
ਇਹ ਕੀ ਹੋਇਆ?
ਦਰਵਾਜ਼ੇ 'ਚ ਹੱਥ ਆ ਗਿਆ।
ਕਿਹੜੀ ਚ?
ਮੈਂ ਇੱਥੇ ਮੂਹਰੇ ਮੂਹਰੇ ਜਾਂਦੀ ਸੀ, ਵਿੱਕੀ ਤੇ ਚਲੀ।
ਆ ਦੇਖੋ, ਆ ਦੇ ਵਿੱਕੀ ਨੇ ਮੁੱਕਾ ਮਾਰਿਆ ਆ, ਦੰਦ ਵੀ ਹਿੱਲਦਾ।
ਦੋਵੇਂ ਬੱਟੜ ਕਰਤੀ ਦੋਵੇਂ। ਉਹ ਮੇਰਾ ਲਹੂ ਵੀ
ਨਾ ਹੁਣ ਇਹਨੂੰ ਹਸਪਤਾਲ ਨੂੰ ਲੈ ਕੇ ਚੱਲੇ ਆ,
ਥਾਣੇ ਚੱਲੇ ਅਸੀਂ ਰਿਪੋਰਟ ਲਿਖਾਉਣ।
ਇਹਦੇ ਪਰ ਇਹੀ ਲੈ ਕੇ ਜਾਊਗਾ ਸਾਨੂੰ।
ਹਾਂ, ਜੇ ਤਾਂ ਰਸਤੇ 'ਚ
ਉਲਟਾ ਹੈ ਇਹ, ਉਲਟਾ।
ਇਹ ਕੀ ਹੋਇਆ ਹੈ? ਸੱਚੀ ਦੱਸ
ਉਹ ਖੜ ਜਾ, ਦਾਦੀ ਸਟੋਰੀ।
ਕੀ ਹੋਇਆ?
ਮੈਂ ਰੋਟੀ ਖਾ ਕੇ ਭਾਂਡੇ ਆਪਣੇ ਲਈ ਜਾਂਦੀ ਸੀ, ਮੇਰਾ ਗਿਆ ਪੈਰ ਸੌ, ਮਗਰ ਇਹ ਸਰਦਾਰ ਸਾਹਿਬ ਉੱਠ ਖੜਿਆ। ਇਹਨੇ ਮੈਂ ਅਜੇ ਮੂਹਰੇ ਮੂਹਰੇ ਆਏ ਘਸੜਦੀ ਜਾਂਦੀ ਹਾਂ, ਮੈਂ ਕਿ ਮੇਰਾ ਪੈਰ ਸੌ ਗਿਆ, ਮੈਂ ਐਂ ਕਰਦੀ ਜਾਂਦੀ ਆ।
ਹਾਂ
ਆਪ ਪਿੱਛੇ ਤੇ ਆਏ ਦਰਵਾਜ਼ਾ, ਮੈਂ ਹੱਥ ਰੱਖਿਆ ਵੀ ਅੰਦਰ ਨੂੰ ਮੁੜ ਜਮਾ ਰਸੋਈ ਚ ਨੂੰ, ਆਪ ਪਿੱਛੇ ਤੇ ਦਰਵਾਜ਼ਾ ਲਾਤਾ, ਏਸੀ ਚੱਲਦਾ ਬਈ, ਦਰਵਾਜ਼ਾ ਲਾਤਾ।
ਉਹ ਬੈਲਟ 'ਚ ਆ ਗਿਆ।
ਮੈਂ ਮਾਰੀਆਂ ਚੀਕਾਂ, ਸੰਦੀਪ ਨੱਠੀ ਆਈ ਵੇ।
ਓਹੋ, ਸੰਦੀਪ ਮੇਰੇ ਪਰ ਔਖੀ ਹੋਣ ਲੱਗ ਗਈ। ਸੰਦੀਪ ਤੇ ਦੋ ਛੱਡੇ ਗਿੱਚੀ ਚ ਮੈਂ ਜਦੇ।
ਨਹੀਂ ਫਿਰ ਹੁਣ ਕਿੱਥੇ ਨੂੰ ਤਿਆਰ, ਕਿੱਧਰ ਨੂੰ ਫਿਰ ਹਸਪਤਾਲ ਚੱਲੇ
ਅਸੀਂ ਤਾਂ
ਅਸੀਂ ਹੁਣ
ਆ?
ਜਾਣਦੇ ਆ ਤੁਹਾਨੂੰ ਵੀ ਅਸੀਂ ਰਿਪੋਰਟ ਲਿਖਾਉਣ ਚੱਲੇ
ਵੀ
ਇਹ
ਟੈਂਕੀ
ਰਿਪੋਰਟ ਲਿਖਾਉਣ ਚੱਲੇ ਥਾਣੇ 'ਚ।
ਰਿਪੋਰਟ ਨਹੀਂ ਲਿਖਾਉਣ ਚੱਲੀ।
ਹਾਂ ਹਾਂ,
ਇਹਨਾਂ ਨਾਲ ਮੇਰਾ ਹੋਇਆ ਸਮਝੌਤਾ ਵੀ ਕਲੇਸ਼ ਨਹੀਂ ਕਰਨਾ ਹੈਗਾ। ਇਹ ਕਈ ਦਿਨਾਂ ਦੀ ਕਹਿੰਦੀ ਉੱਥੇ ਪਤਾ ਨਹੀਂ ਕਿੱਥੇ ਸੇਲ ਲੱਗੀ ਵੀ ਸਾਨੂੰ ਸੇਲ ਚ ਕਮਾ ਲਿਆ। ਹੁਣ ਉਹ ਸਮਝੌਤੇ ਤੇ
ਮਤਲਬ ਬਿਮਾਰੀਆਂ ਤੁਹਾਡੀਆਂ ਠੀਕ ਹੱਲ ਬਹਾਨੇ ਲਾਦੇ ਫਿਰ ਤੇਰੇ ਦਰਦ ਨਹੀਂ ਹੈਗਾ ਫਿਰ ਤੇਰੇ।
ਲੈ ਲੈ ਲੈ, ਮਾੜਾ ਮੋਟਾ ਸੁੱਖ ਲੈਣ ਵਾਸਤੇ ਦੁੱਖ ਕੱਟ ਕੇ ਕੀ ਕਰਨਾ?
ਨਹੀਂ, ਖੜ ਜਾ, ਖੜ ਜਾ। ਹੱਥ ਨਾਲ ਤੁਰਨਾ, ਤੁਰਨਾ ਤਾਂ ਲੱਤਾਂ ਨਾਲ ਹੈ।
ਹਾਂ, ਪੈਰਾਂ ਦਾ ਤੁਰਨਾ ਲੈ।
ਨਹੀਂ ਇੱਥੇ ਕੱਪੜੇ ਨਹੀਂ ਤੁਸੀਂ ਐ ਫੋਲਣੇ
ਉਹ ਵੀ ਕਰਦਾ।
ਸੰਦੀਪ ਬੋਲੂਗੀ, ਮੈਂ ਦੇਖੀ ਜਾਵੇ।
ਨਾ, ਤੇਰੇ ਮੂੰਹ ਪਰ ਤੇਰੇ ਸੱਟ ਲੱਗੀ ਵੀ ਤਾਂ
ਦੀਦੀ ਤੂੰ ਬੋਲ ਲਈ, ਮੈਂ ਚੁੱਪ ਰਹਿ ਲੂੰਗੀ।
ਹਾਂ, ਇਹ ਬੋਲੂਗੀ, ਮੈਂ ਆਪਣਾ ਚੁੱਪ ਕਰਕੇ ਦੇਖ ਲੂੰਗੀ, ਫੇ ਮੈਂ ਬੋਲੂਗੀ, ਚੁੱਪ ਰਹੂਗੀ।
ਤੂੰ ਤੇਰੇ ਤਾਂ ਨਾ ਜੀਭ ਆ ਇੰਨੀ ਵੀ ਵੱਢ ਦੇ ਮੂਹਰੇ ਦਾ ਤੂੰ ਤਾਂ ਵੀ ਨਹੀਂ ਚੁੱਪ ਰਹਿ ਸਕਦੀ।
ਥੋੜਾ ਜ਼ਿਆਦਾ ਕਹਿ ਗਿਆ ਨਾ।
ਬਾਲਾ
ਨਹੀਂ ਘੱਟ ਜੀ।
ਨਾ ਘੱਟ ਜੀਭ ਘੱਟ ਵੱਢਣੀ ਸੀ ਨਾ, ਜ਼ਿਆਦਾ ਵੱਢ ਹੋ ਗਈ ਕਿਤੇ ਰੋਲ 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 ਕਰੀ ਜਾ।
ਨਹੀਂ, ਚੱਲ ਚੱਲੀਏ, ਸਾਡੇ ਪਾਰਟਨਰ ਠੀਕ ਤੇ ਹੁਣ ਸਾਨੂੰ।
ਜਿੱਦਾਂ ਮੈਂ ਨਾ ਬੋਲਦੀ ਨਹੀਂ, ਫਿਰ ਨਾ ਖੁੰਦਰਾ ਛੇੜਨਗੇ ਵੀ ਬੋਲੇ।
ਚੱਲ ਕੋਈ ਨਾ,
ਤੂੰ ਚੁੱਪ ਚੰਗੀ, ਉਹ ਤੂੰ ਚੰਗੀ ਨਹੀਂ ਲੱਗਦੀ, ਚੁੱਪ।
ਆ ਕੇ ਲੜਾਈ ਹੋਣੀ ਆ ਆਪਣਾ ਨੂੰ ਮੂੰਹ ਤਾਂ ਮੁੱਕਾ ਮਾਰ ਗਿਆ।
ਉਧਰ ਆਪਣੇ ਪਾਰਟਨਰ ਵੀ ਠੀਕਦੇ ਆ ਆਪਾਂ ਨੂੰ। 11 ਵੱਜ ਗਏ, ਚੱਲ ਚੱਲੀਏ।
ਚਲੋ ਹੁਣ
ਜਦੋਂ 700
ਨਹੀਂ ਤੇ ਪਾਰਟਨਰ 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 ਜਿਹਾ ਕਰੀ ਜਾਂਦੇ, ਪਾਰਟਨਰ ਕਾ ਮਤਲਬ?
700 ਕਿਹਾ ਹੁਣ ਤੁਸੀਂ 500 ਦੀ ਜਗ੍ਹਾ 7।
ਪਾਰਟਨਰ ਦਾ ਮਤਲਬ ਮੈਂ
ਸਾਡਾ ਬੰਦਾ ਹੀ ਕੁੱਤੇ ਤੇ ਰਲਣਾ ਰਸਤੇ ਤੋਂ।
ਯਾਰ ਉਹ ਪਰਸ ਫੜਾ ਤੂੰ, 700 ਕੱਢਣਾ।
ਟਰਾਲੀ ਕੱਟੀ ਦੀ ਪਹਿਲਾਂ ਗੱਲ।
ਤੁਹਾਡਾ ਕੋਈ ਅੱਧੇ ਪਿੰਡ ਦੇ ਵਿੱਚ ਤੁਸੀਂ
ਹਾਂ, ਸਾਰਿਆਂ ਨੂੰ ਇਕੱਠੇ ਕਰਕੇ ਲੈ ਤਾਂ ਹੀ ਭਾਈ ਡਿਸਕਾਊਂਟ ਦਊਗਾ ਸਾਨੂੰ।
ਅੱਧਾ ਪਿੰਡ ਨਹੀਂ ਆ
ਕੌਣ ਜਾਣਾ, ਹੋਰ ਕਿਹਨੇ ਜਾਣਾ?
ਉਹ ਤਾਂ ਜਸਵੀਰ ਚੱਲੀ ਆ।
ਤੇ ਦੂਈ ਭਰਜਾਈ, ਤਿੰਨੇ ਦਰਾਣੀਆਂ ਜਠਾਣੀਆਂ ਇਕੱਠੀਆਂ ਹੋ ਕੇ ਚੱਲੀਆਂ।
ਨਹੀਂ ਸੁਖਬੀਰ, ਤੈਨੂੰ ਮਾੜਾ ਜਿਹਾ ਤਾਂ ਇੰਨਾ ਕੁ ਤਾਂ ਚਾਹੀਦਾ, ਤੂੰ ਮਾੜਾ ਜਿਹਾ ਮੈਨੂੰ ਤਾਂ ਪੁੱਛ ਸਕਦੀ ਸੀ ਨਾ ਵੀ ਮੈਂ ਜਾਵਾਂ ਕਿ ਨਾ ਜਾਵਾਂ।
ਆ ਯਾਰ, ਸਜ਼ਾ ਤਾਂ ਅਸੀਂ ਵਿੱਕੀ ਨੂੰ ਦਿੱਤੀ ਆ, ਹੁਣ ਵਿੱਕੀ ਦੇ ਨਾਲ ਪਤਾ ਕਿਆ ਚੱਕਰ ਆ?
ਮੈਂ ਉਧਰ ਪਾਪਾ ਜੀ ਨੂੰ ਟਾਈਮ ਲਾਇਆ ਹੋਇਆ ਵੀ ਪਾਪਾ ਜੀ ਅਪਡੇਟ ਕਰਨੇ, ਮੈਂ ਜਿੱਦਣ ਦਾ ਹਾਂਗਕਾਂਗ ਤੇ ਆਏ।
ਅਪਡੇਟ
ਪਿੱਛੇ
ਪਾਪਾ ਜੀ ਆਪਣੇ
ਅਪਡੇਟ
ਪਿੱਛੇ ਹਟ, ਹਾਂ
ਉਹ ਮੇਰੀ ਤਾਂ ਗੱਲ ਸੁਣੋ, ਮੇਰੀ ਗੱਲ ਸੁਣੋ। ਅਸੀਂ ਤਾਂ ਨਹੀਂ ਪੁੱਛਿਆ ਕਿਉਂਕਿ ਤੁਸੀਂ ਵਿੱਕੀ ਨੇ ਸਾਨੂੰ ਕਿਤੇ ਰੋਕਦੇ ਨਹੀਂ ਹੈਗੇ ਵੀ ਵਿੱਕੀ ਨਾਲ ਜਾਓ ਜਿੱਥੇ ਜਾਣਾ ਆ।
ਪਿੱਛੇ ਹਟ ਬਸ। ਹਾਂ ਗੱਲ ਪੁੱਛ ਲੈ ਨਾ ਤਾਂ ਪਿੱਛੇ ਹਟ ਜਾ ਹੁਣ, ਪਿੱਛੇ ਹਟ ਹੁਣ, ਮਾੜੇ ਪਿੱਛੇ ਦਾ ਹਟ
ਬਾਕੀ ਹੁਣ ਅਸੀਂ ਆਏ ਪੁੱਛਦੇ ਆ ਵੀ ਅਸੀਂ ਜਾਏ
ਹੁਣ, ਮਾੜੇ ਪਿੱਛੇ ਦਾ ਹਟ ਹੁਣ। ਜਿਹੜਾ ਮੇਰਾ ਪਰ ਪਿੱਛੇ ਹਟ, ਹੋਰ ਪਿੱਛੇ। ਜਿਹੜਾ ਮੇਰਾ ਪਲਾਨ ਤਾਂ ਮੈਂ ਪਾਪਾ ਜੀ ਨੂੰ ਅਪਡੇਟ ਕਰਨਾ ਦਾ।
ਦੂਰ ਰੋ ਕਰੰਟ ਆਉਣਾ।
ਅਪਡੇਟ ਕਿਉਂ? ਪਾਪਾ ਜੀ ਨੇ ਕਿੰਨੀ ਵਾਰ ਤੁਹਾਨੂੰ ਪੁੱਛ ਲਿਆ ਵੀ ਜਿਹੜੀਆਂ ਮੇਰੀਆਂ ਵੀਡੀਓ ਤੀਆਂ ਕਾਪਰ ਹੁੰਦੀਆਂ ਤੇ ਕਿ ਉਹਦੇ ਦੋਸਤ ਪੁੱਛਦੇ ਆ ਕਿਤੇ ਆਲੇ ਦੁਆਲੇ ਦੇਖੇ ਵੀ ਆ।
ਹਾਂ
ਮੈਂ ਕਿਹਾ ਵੀ ਉਹ ਐਂ ਕਰਕੇ YouTube ਤੇ ਬਣਾ, ਕਹਿੰਦਾ ਮੈਨੂੰ ਮੋਬਾਈਲ ਦਵਾਓ YouTube ਵਾਲਾ। ਜਿਹੜਾ ਹੁਣ ਤੈਨੂੰ ਮੋਬਾਈਲ ਤੇਰਾ ਠੀਕ ਕਰਾਇਆ ਤਾਂ ਕਿੱਥੇ ਪਿਆ ਉਹ?
ਦੇ ਦਿੰਦੇ ਆ ਉਰੀ ਹੋਣਾ ਕਿਤੇ।
ਤੂੰ ਤਾਂ ਵਰਤਦੀ ਤਾਂ ਸਾਡੀ ਹੈ, ਤੂੰ ਛੱਡਦੀ ਤਾਂ ਹੈ ਨਹੀਂ ਸਾਡੇ।
ਕੋਈ ਨਾ ਮੈਨੂੰ
ਚਾਰਜ ਨਹੀਂ ਲਾਉਂਦੀ।
ਉਹਦੇ ਵਿੱਚ ਮੈਂ ਸਿਮ ਪਵਾ ਲੈਣਾ, ਜਿਹੜਾ ਉਹਨਾਂ ਦਾ ਸਿਮ ਹੈ, ਉਹਨਾਂ ਦਾ ਸਿਮ ਹੈ ਪੁਰਾਣੇ ਟਾਈਪ ਵਾਲਾ, ਉਹ 4G ਵਾਲਾ ਨਹੀਂ ਹੈਗਾ, ਪੁਰਾਣੇ ਮੋਬਾਈਲ ਵਾਲਾ।
ਠੀਕ।
ਤੇ ਮੈਂ ਉਹਨਾਂ ਨੂੰ ਲੈ ਕੇ ਜਾਣਾ, ਹੁਣ ਘਰਾਂ ਕੋਲ ਰਹੂੰਗਾ ਉਰੇ। ਮੇਰਾ ਤਾਂ ਪਲਾਨ ਚੌਪਟ ਹੋ ਗਿਆ।
ਚੱਲ ਤੁਸੀਂ ਕਿਤੇ ਸਾਰੀ ਦਿਹਾੜੀ ਲਾਉਣੀ ਆ?
ਕਰੇ ਰੱਬ
ਹਾਂ
ਸਾਰੀ ਦਿਹਾੜੀ ਲਾਉਣੀ ਰੋਪੜ ਤੁਸੀਂ?
ਅੱਧੇ ਘੰਟੇ ਚ ਮੁੜੇ ਹੁਣ।
ਤੁਸੀਂ ਦਮ ਦੇ ਕੇ ਮੁੜਾਣਾ। ਬਾਕੀ ਵਿੱਕੇ ਫੋਨ ਕਰ ਦੇ ਮਾੜਾ ਜਿਹਾ, ਕੋਈ ਘਰ ਦੀ ਰਾਖੀ ਕਰ ਲੂਗਾ। ਤੂੰ ਸਮਝ ਗਿਆ ਕਿਹਨੂੰ ਕਿਹਾ?
ਰੋਡ
ਚਲੋ ਜਾਓ, ਫਿਰ ਮੈਂ ਵੀ ਨਿਕਲਦਾ ਫਿਰ ਦੇਖਾਂਗਾ।
ਬਾਟੂਆ ਫੜਾ ਦੇ ਉਈ।
ਬਟੂਆ ਲੈ।
500 ਜਾਂ 700 ਮਿਲਣਾ
ਇਹ ਹੈ ਇਹ ਮੈਂ ਪਾਪਾ ਜੀ ਨੂੰ ਅਪਡੇਟ ਕਰਾ ਕੇ ਇਹ ਪਾਪਾ ਜੀ।
ਕਿਹਾ ਆਪਣੀ ਜ਼ਬਾਨ ਤੋਂ ਨਹੀਂ ਮੁੱਕਰੀ ਦਾ ਬਈ। ਦੇਖ ਲੈ ਦੀਦੀ, ਹੁਣ ਜ਼ਬਾਨ ਕਰੀ ਤੀ ਬਈ।
ਇਹ ਸੰਦੀਪ ਗੱਲ ਤਾਂ ਸੁਣ,
ਬਈ ਮੈਂ ਨਹੀਂ ਇਸ ਡੀਲ ਦੇ ਗੱਲ
ਹਾਂ
ਇਹ ਗੱਲ ਤਾਂ ਸੁਣ, ਮੇਰੇ ਕੋਲ ਹੈ ਹੀ 500 ਆ ਸਾਰਾ।
ਇਹ ਯਾਰ ਮਾੜਾ ਜਿਹਾ ਇਹ ਏਟੀਐਮ ਦੇ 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 ਕਿਸੇ ਚਲਾ ਕੇ ਦੇਖ ਲਈ।
ATM ਚਲਾ ਕੇ
ATM ਲੈ ਜਾਓ, ਤੁਹਾਨੂੰ ਉਹ ਨਹੀਂ ਦੇਣਾ ਹੈਗਾ ਪਰ
ਕਿਆ
ਪੈਨ ਆ ਪਤਾ ਤੁਹਾਨੂੰ, ਅਸੀਂ ਤਾਂ ਕੁੱਟ ਕੁੱਟ ਕੇ ਲੈ ਲੈਣਾ।
ਪੈਨ ਲੈ।
ਲੈ ਫੜ,
ਇਹਨੂੰ ਪਤਾ ਹੀ ATM ਦਾ ਨੰਬਰ
ਲੈ ਫੜ,
ਅੱਲਾ, ਇਹ ਚ ਹੈ ਜੈਸਮੀਨ ਪੈਸੇ
ਚੱਲ ਬਸ, ਚੱਲ ਰਹਿਣ ਦੇ ਹੁਣ ਨਹੀਂ, ਹੁਣ ਨਹੀਂ,
ਇਹ ਹੈਗੇ ਆ।
ਹੈਗੇ ਤੇ ਹੈਗੇ ਆ।
ਦੇ ਦੇ ਚੱਲ ਆ ਨਾ ਦੇ ਦੇ ਯਾਰ।
ਨਾ ਨਾ ਨਾ, ਹੁਣ ਨਹੀਂ, ਹੁਣ ਨਹੀਂ, ਨਾ ਇਹ ਗੱਲ ਨਹੀਂ ਹੋਣੀ ਹੁਣ।
ਤੂੰ ਵੀ ਫੜ ਨਹੀਂ ਸਕਦੀ ਤੀ।
ਮੈਨੂੰ ਆਏ ਤਾਂ ਵੀ ਇੰਨੀ ਛੇਤੀ ਬੰਦਾ ਫੜਾ ਨਹੀਂ ਸਕਦਾ।
ਕਾਹਦੇ ਬਣਾ ਤਾਂ ਹੁਣ ਤੇ ਬਣਾਉਣੇ ਤੇ।
ਆਈ ਉਮੀਦ ਤੇ ਵੀ ਖਾਲੀ ਹੋਣਾ।
ਚੱਲ ਤੂੰ ਆਪਣੇ ਤੋਂ ਲੈ ਲੈ।
ਮੇਰੇ ਤਾਂ ਆਪਣੀ ਮਿਲਿਆ 700 ਤੇਰੇ ਪਿੱਛੇ।
ਓ ਯਾਰ, ਇਹਦੇ ਤਾਂ ਦੇ ਦੋ, ਮੇਰੇ ਤਾਂ ਕੋਈ ਚੱਕਰ ਨਹੀਂ, ਇਹਦੇ ਦੇ ਦੋ।
ਹਾਂ ਮੇਰੇ ਕੋਲ ਹੈ ਹੀ ਨਹੀਂ, ਪੈਸੇ ਨਹੀਂ ਹੈਗੇ। ਮੈਂ ਹੁਣ ਬਸ ਮੈਂ ਮੇਰੇ ਇੱਕ ਦੋ ਕੁ ਰਿਸ਼ਤੇਦਾਰ ਆ ਮੇਰੇ, ਮਤਲਬ ਕਜ਼ਨ, ਉਹਨਾਂ ਕੋਲ ਸਾਰਾ ਕੁਝ ਹੁੰਦੇ ਹੁੰਦੇ ਐ ਕਹੀ ਜਾਂਦੇ ਉਹ ਕੁਛ ਨਹੀਂ ਹੈਗਾ ਭਾਈ, ਮਰ ਗਏ ਡਰ ਗਏ।
ATM ਦੇ ਦਿਓ ਫਿਰ।
ਮੈਂ ਵੀ ਉੱਕਣੀ ਕਰਨਾ, ਉਹਨਾਂ ਨੇ ਬਹੁਤ ਕੁਝ ਬਣਾ ਲਿਆ। ਫਿਰ ਜਦ ਮੈਨੂੰ ਸੁਣਾਉਂਦੀਆਂ ਹੁੰਦੀਆਂ ਨਾ ਇਹ ਦੋਹੇ ਜਣੀਆਂ, ਉਹਨਾਂ ਦੇ ਦੇਖ ਲੈ ਇੰਨਾ ਬਣ ਗਿਆ, ਉਹ ਐਂ ਕਰ ਦਿੰਦੇ ਆ, ਉਹ ਐਂ ਕਰ ਦਿੰਦੇ, ਮੈਨੂੰ ਕੰਜੂਸੀ ਵੀ ਤਾਂ ਕਰਨ ਦੋ ਨਾ।
ਇਹ ਵਹਿਮ ਆ, ਇਹ ਵਹਿਮ ਆ ਜਿਹੜਾ ਨਾ ਕਹੀ ਜਾਂਦੇ ਹੁੰਦੇ ਵਾਏ ਹੈ ਨਹੀਂ, ਹੈ ਨਹੀਂ, ਸੱਚੀ ਨਹੀਂ ਹੁੰਦਾ।
ਮੇਰੀ ਗੱਲ ਸੁਣੋ, ਉਹ ਕੰਜੂਸੀ ਕਰ ਕਰਕੇ ਹਰ ਇੱਕ ਚੀਜ਼ ਲਿਆਉਂਦੇ, ਤੁਸੀਂ ਮੈਨੂੰ ਸੁਣਾਉਂਦੇ ਵੀ ਉਹਨਾਂ ਦੇ ਬਾਰੇ ਹੁੰਦੇ, ਉਹ ਦੇਖ ਲੈ ਲਿਆ ਨਾ,
ਅਸੀਂ ਮੈਂ ਕਹੀ ਵੀ,
ਹਾਂ,
ਪਤਾ ਵੀ ਨਹੀਂ ਲੱਗਣ ਦਿੱਤਾ।
ਮੈਂ ਕਹੀ ਵੀ
ਅਸਲ 'ਚ ਸਾਰੇ ਜਹਾਨ 'ਚ ਅਸੀਂ ਰੌਲਾ ਪਾਉਂਦੇ ਤਾਂ ਸਾਡੀ ਚੀਜ਼ ਆਉਂਦੀ ਹੈ। ਹੁਣ ਮੈਂ ਕੰਜੂਸੀ ਕਰੂੰਗਾ, ਪਤਾ ਵੀ ਨਹੀਂ ਲੱਗਣ ਦਿਆ ਕਰਾਂ ਤੁਹਾਨੂੰ ਕਾ ਚੀਜ਼ ਲਿਆ ਦਿਆ ਕਰਨੀ। ਜਾਓ ਨਾ ਕਰੋ, ਛੇਤੀ ਕਰੋ, ਟਾਈਮ ਨਾ ਖਰਾਬ ਕਰੋ।
ਵਾਹਿਗੁਰੂ ਵਾਹਿਗੁਰੂ,
ਇਹ ਸੂਰਜ ਕਿਧਰੇ ਹੋਰ ਪਾਸੇ ਤੇ ਚੜਨ।
ਉਹ ਇੱਧਰ ਕਰ ਦੋ ਮੜ ਜੇ ਗੂਗਲ ਪੇ।
ਕਿਹੜਾ ਗੂਗਲ?
ਸਤਨਾਮ ਵਾਹਿਗੁਰੂ।
ਗੂਗਲ ਪੇ ਕਰਾ ਲਓ।
ਵਿੱਕੀ ਨੂੰ ਤਾਂ ਪਾ ਦੋ।
ਤਿਆਰ ਹੋ ਗਿਆ ਜੀ, ਪੈਸਿਆਂ ਦਾ ਇਹਨਾਂ ਦਾ ਕੋਈ ਇੰਤਜ਼ਾਮ ਹੈ ਨਹੀਂ।
ਉਹ ਪੈਸੇ ਹੈਗੇ ਆ ਥੋੜੇ।
ਗੱਲਾਂ ਐਡੇ ਐਡੀਆਂ ਮਾਰਦੀਆਂ। ਹਾਂ ਅੱਛਾ, ਉੱਥੇ ਕਿਵੇਂ ਗਿਆ?
ਨਹੀਂ ਖੜ ਜਾਓ ਇੱਕ ਮਿੰਟ, ਖੜ ਜਾ, ਇੱਕ ਮਿੰਟ, ਇੱਕ ਮਿੰਟ।
ਉਹ ਹੱਟੀ 'ਚ ਗਈ ਜਾਵੇ ਤਾਂ ਪਤਾ ਨਹੀਂ ਵੀ ਕਿੰਨਾ ਕੁ ਖਰਚਾ ਹੋਊ। ਹਾਂ
ਸਜ਼ਾ ਤੁਹਾਡੀ,
ਹਾਂ, ਕਿਆ ਸਜ਼ਾ ਸਾਡਾ
ਖਰਚ
ਸਜ਼ਾ ਤੁਹਾਡੀ ਆ। ਭਾਈ ਤੋਂ ਗੂਗਲ ਪੇ ਕਿਹਨੇ ਕਰਾਉਣਾ? ਅਸੀਂ ਕਾਹਦੇ ਕਰਾਈਏ? ਨਹੀਂ, ਅਸੀਂ ਅੱਜ ਕਰਾ ਲਈ, ਥਾਣੇ 'ਚ ਫੜਾ ਲੈਣਾ ਪੁਲਿਸ।
ਅਸੀਂ ਉਈਓ ਬੋਲੀ ਜਾਂਦੇ ਆ। ਛੱਡ ਦੇ ਤੂੰ, ਰਹਿਣ ਦੇ।
ਬਹਿ ਜਾ ਇੱਥੇ, ਬਹਿ ਜਾ ਇੱਥੇ, ਬਹਿ ਜਾ ਇੱਥੇ।
ਇਹ ਚੜਾਵ ਨਹੀਂ ਹੋਣਾ।
ਚੱਲ ਵਿੱਕੀ, ਤੂੰ ਐਂ ਕਰ, ਭਈਏ ਕੋਲ ਨੂੰ ਜਾ ਉੱਥੇ ਨੂੰ, ਉਹ ਕਹਿੰਦਾ ਇੱਕ ਬੰਦੇ ਦੀ ਮੈਨੂੰ ਹੋਰ ਲੋੜ ਹੈ।
ਆਹਾ, ਉਰੀ ਫੋਨ ਕਰਕੇ ਬੁਲਾ ਲੈਣਾ 100 ਨੰਬਰ।
ਹਾਂ,
ਲੱਭੂਗੇ ਤਾਂ ਹੈ, ਉਹਨਾਂ ਨੂੰ ਵੀ ਤਕਲੀਫ ਹੋਵੇ ਜਾਂ ਤੁਸੀਂ ਥਾਣੇ 'ਚ ਰਿਪੋਰਟ ਤਾਂ ਦੇਣੀ ਹੈ। ਪੁਲਿਸ ਵਾਲਿਆਂ ਦਾ ਵੀ ਤੇਲ ਫੁਕਵਾਈਏ ਅਸੀਂ ਮਾੜਾ ਮੋਟਾ।
ਨਾ ਐ ਨਹੀਂ ਕਰੀਦਾ, ਵਿਚਾਰੇ ਗਰਮੀ ਚ ਮਾਰਨੇ ਆ।
ਆ ਲੈ ਲਓ, ਕੈਂਚੀ ਦੇ ਦੇ।
ਚੱਲ ਚੱਲੀਏ ਫੇਰ ਵਿੱਕੀ, ਬਹੁਤ ਟਾਈਮ ਹੋ ਗਿਆ।
ਚਾਚੂ, ਆਹ ਬੈਲਟ ਚੱਕੀ ਫਿਰੀ ਜਾਂਦੀ ਆ ਲਾ।
ਕਹਾ ਹੋ ਗਿਆ ਪੁੱਤ? ਇਹ ਆ ਇਹਨੂੰ ਕਿੱਥੋਂ ਲੱਗਦੀ ਆ ਪੁੱਤ?
ਹਾਏ, ਕਿਵੇਂ ਕਹਿੰਦੀ ਮੈਂ ਆਏ ਲਾਓ।
ਇਹਨੂੰ ਤਾਂ ਇੰਨਾ ਚੌ ਚੜ੍ਹਦਾ ਤਾਂ ਨਾ ਕਿੱਥੇ ਨੂੰ ਜਾਣਾ। ਜੇ ਹੁਣ ਮੈਂ ਚੱਪਲਾਂ ਪਾਈ ਵੇ ਦੇ ਲੈਣਾ ਨਹੀਂ ਨਾ, ਬੂਟ ਚੱਕੀ ਫਿਰੀ ਜਾਣਾ ਦਾ ਮੇਰੇ ਮਗਰ, ਪਾਪਾ ਬੂਟ, ਪਾਪਾ ਬੂਟ।
ਹੂੰ।
ਹੁਣ ਆ ਬੈਲਟ ਚੱਕੀ ਫਿਰੀ ਜਾਂਦੀ ਆ। ਬੂਟ ਪਾਉਣੇ ਨਹੀਂ ਪੁੱਤ? ਨਹੀਂ, ਮੈਂ ਬੂਟ ਨਹੀਂ ਪਾਉਣਾ, ਮੈਂ ਚੱਪਲਾਂ 'ਚ ਜਾਣਾ, ਕੰਮ ਹੀ ਬਹੁਤ ਆ।
ਮੈਂ ਵੀ ਬੈਲਟ ਲਾਈ ਆ।
ਇਹ ਮੇਰਾ ਪੁੱਤ ਦੀ ਇੰਨੀ ਟੌਰ ਹੈ ਨਾ। ਕੰਨ ਵੀ ਦੀ ਕਿੱਥੇ ਆ? ਹੈਂ, ਛੂਲ ਗਿਆ।
ਇੱਕ
ਤੂੰ ਵੀ ਜਾਇਆ ਕਰੂੰਗਾ?
ਤੁਸੀਂ ਬਟੂਆ ਲੈ ਲਿਆ ਆਪਣਾ, ਉਹ ਮੈਨੂੰ ਦੇ ਤਾਂ ਦਿੰਦੇ।
ਹਾਂ, ਤੂੰ ਵੀ ਜਾਇਆ ਕਰੂੰਗਾ। ਓ ਚੱਲ ਉਹ ਤਾਂ ਸੁਣਾ ਦੇ ਫਿਰ। ਆਏ ਹਾਏ ਹਾਏ ਹਾਏ, ਖਾ ਕੇ। ਉਹ ਨਹੀਂ ਪੁੱਤਾ, ਇੱਕਣਾ ਨਹੀਂ ਪਾਣੀ ਕਰੀ ਜਾਂਦੀ ਐ ਨਹੀਂ।
ਘੜੀ ਲਾ ਲਈ,
ਚਲੋ ਫਿਰ। ਹੂੰ ਹੂੰ।
ਹਾਂਜੀ ਹਾਂ, ਰੁਮਾਲ ਵੀ ਪਾ ਲਿਆ ਮੈਂ ਜੇਬ 'ਚ।
ਰੁਮਾਲ ਲੈ ਲਿਆ।
ਬਾਕੀ ਆਪਣੇ ਕੱਪੜੇ ਕੁੱਪੜੇ ਦੇ ਅੰਦਰ ਪਾ ਜਿਓ।
ਆਹ 500 ਤਾਂ ਕੱਢ ਲੈਣਾ।
ਹਾਂ ਆ ਫੈਬ ਫੰਚਰ ਦਾ ਉੱਥੇ ਫੈਬ ਫੰਚਰ ਉਹ ਤਾਂ ਅੰਗਰੇਜ਼ੀ ਬੋਲਣੀ ਨੂੰ ਫੈਬ ਫੰਚਰ ਲੜਾਉਣ ਲੱਗ ਗਈ ਤੁਹਾਡੀ। ਚੱਲ ਆ ਜਾਓ ਫਿਰ
ਚੱਲ ਚੱਲ ਚੱਲ, ਆ ਗਏ, ਚੱਲ। ਮਾੜੇ
ਚਲ
ਬਾਹਰ।
ਜਿਹੇ ਮੀਂਹ ਆ ਸਕਦਾ ਪਿੱਛੇ ਤੇ।
ਆਪ ਆਪ ਕੱਪੜੇ ਕੁੱਪੜੇ ਪਾਉਣ ਲੱਗੇ ਪਿਆ, ਉਧਰ ਵੜ ਗਈ। ਉਹ ਰੇ ਵੀ ਨਹੀਂ ਪਾਉਣ ਦਿੱਤਾ ਘੱਟੋ ਘੱਟ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਵਾਂ ਕਾਲ ਡਿਟੇਲ ਲਿਖ ਕੇ ਤਾਂ ਉਰੇ ਮਾਸੀ ਉਹ ਆਉਣਾ। ਇੱਕ ਮਿੰਟ, ਕਿੱਥੇ? ਇੱਕ ਮਿੰਟ ਖੜ ਜਾਓ। ਇਹ ਆ ਜੈਸਮੀਨ ਵਾਲੇ ਨੰਬਰ ਚੱਕ ਹੋਈ ਜਾਂਦੇ ਜੀ। ਇਹਦੇ ਚ ਹਿਸਟਰੀ ਕਿੱਥੇ ਕਾਊਗੀ? ਕਾਲ ਹਿਸਟਰੀ ਨਹੀਂ, ਇਹਦੇ ਚ ਨਹੀਂ ਆਉਣੀ ਹੈਗੀ। ਇੱਕ ਮਿੰਟ, ਇਹ ਉਰੇ ਆਉਣਾ, ਸੈਟਿੰਗ, ਰਿੰਗਟੋਨ, ਐਡਾ ਫਲਾਣਾ ਫਲਾਣਾ ਪਕਾਣਾ।
ਕੁਛ ਨਹੀਂ ਆਉਣਾ, ਚਲੋ।
ਉਹ ਖੜ ਜਾ ਇੱਕ ਮਿੰਟ, ਮੈਨੂੰ ਦੇਖ ਦਿਖਾਉਣ ਦੇ ਪਹਿਲਾਂ। ਆਹ ਆ ਗਈ ਹਿਸਟਰੀ, ਆ ਦੇਖਿਓ ਜੀ।
ਸਵੇਰ ਦੀ ਇੱਕ ਮਿਸ ਕਾਲ, 2, 3, 4, 5, ਇੱਕ ਇਹ ਆ ਉਹ ਤਾਂ ਡਿਲੀਟ ਹੋ ਗਈ ਇਨਕਮਿੰਗ ਕਾਲ। ਪੰਜ ਮਿਸ ਕਾਲਾਂ ਹੋਈਆਂ, ਉਹ ਤੋਂ ਬਾਅਦ ਵੀ ਉੱਪਰ ਨੂੰ ਨੇਰੀ ਠਾਲੀ, ਮੈਨੂੰ ਰੇਹ ਪਾਉਣਾ ਔਖਾ ਕਰਤਾ ਇਹਨਾਂ ਨੇ।
ਚਲੋ।
ਕਿਆ ਬੰਦਾ ਮੈਨੂੰ ਪਤਾ ਇੱਕ ਮੈਂ ਦੱਸਦਾ, ਪਿਛਲੇ ਸਾਲ ਮੈਂ ਨਾ ਮੰਡ ਵਾਲੀ ਜ਼ਮੀਨ 'ਚ ਉੱਥੇ ਰੇਹ ਪਾਉਂਦਾ ਤਾ ਜੀ।
ਠੀਕ ਹੈ।
ਇੱਕ ਬਾਈ USA ਤੋਂ ਆਇਆ ਪਿਆ ਸੀ, ਮੇਰਾ ਵੀਰ ਜੋਰਾ ਹੈਂ, ਉਹਦਾ ਮੈਨੂੰ ਫੋਨ ਆ ਗਿਆ ਵਿੱਚੇ। ਮਹਾਂ ਵੀ ਹੁਣ ਉਹ ਵੀਰ ਦਾ ਤਾਂ ਫੋਨ ਚੱਕਾਂ, ਮੈਂ ਚੱਕ ਲਿਆ। ਚੱਕ ਕੇ ਨਾ ਜਦ ਕੱਟ ਕੇ ਮੈਂ ਪਾਉਣ ਲੱਗਿਆ ਜੇਬ 'ਚ, ਮੁੜ ਕੇ ਰੇਹ ਨਾਲ ਹੱਥ ਗਿੱਲੇ ਹੋਵੇ ਤੇ ਫੋਨ ਤਿਲਕਿਆ ਸਿੱਧਾ ਹੀ ਕੱਦੂ ਦੇ ਵਿੱਚ। ਰਾਮ ਨਾਮ ਸੱਤ। ਮੁੜ ਕੇ ਕੰਨਾਂ ਨੂੰ ਹੱਥ ਲਾ ਲਿਆ ਵੀ ਜ਼ਿਆਦਾ ਹੈ ਜਾਂ ਕੋਈ ਕੰਮ ਕਰਦੇ ਫੋਨ ਨਹੀਂ ਕੱਢਣਾ ਸਾਲਾ, ਜਿਹਦਾ ਮਰਜ਼ੀ ਹੋਵੇ ਵੱਜੀ ਜਾਵੇ। ਪਰ ਇਹ ਵੀ ਮਾਂ ਦੀਆਂ ਧੀਆਂ ਦੋ ਹੋਏ ਹਟੀਆਂ ਹੀ ਨਹੀਂ। ਤੇ ਫੋਨ ਲੈ ਫੋਨ ਮਾਂ ਘਰ ਜਾ ਕੇ ਗੱਲ ਕਰੋ, ਮੈਂ ਪਹਿਲਾਂ ਕਦੇ ਨਹੀਂ ਕਰਨੀ। ਚਲੋ ਆ ਜਾਓ
ਚੱਲ ਹੁਣ ਤੂੰ ਚੱਲ ਨੁੱਤਰ ਆ ਜਾ ਸੰਦੀਪ ਉਰੇ।
ਥੱਲੇ ਨੂੰ ਮੈਂ
ਚਲ ਚਲੋ।
ਮੰਮੀ ਕਿਵੇਂ ਦੇਖ ਰਹੇ ਆਪਸ਼ਨ ਮਿਲੇ।
ਆ ਆਈਆਂ ਚੱਪਲਾਂ ਮੀਸ਼ੋ ਵਾਲੀਆਂ ਬਸ ਇੱਕ ਲਿਫਾਫੇ 'ਚ ਪਾ ਕੇ ਰੱਖਣ ਵਾਸਤੇ ਮਿਲੀਆਂ।
ਹਾਂ, ਇਹ ਆਪਾਂ ਨੂੰ ਦੇ ਦੇਣੀਆਂ ਅੰਦਰ।
ਹਾਂ ਬੱਬੂ,
ਮੜੇ ਰੀਤ ਨੂੰ ਚੱਕੋ ਗੋਦੀ।
ਚਲੋ।
ਲੋ।
ਚੱਲ।
ਚਾਚੀ ਨੂੰ ਫੋਨ ਤਾਂ ਕਰਦੇ ਬਾਹਰ ਨੂੰ ਆ ਜਾ।
ਉਹ ਹਾਂ, ਚਾਚੀ ਨੂੰ ਮਿਲਾਇਆ ਜਾਏ ਫੋਨ।
ਓ।
ਟੈਂ ਟੈਂ ਟੈਂ।
ਹਾਂ।
ਆ
कॉल करने के लिए धन्यवाद। आपने जिनको
ਚਾਚੀ ਆ ਜਾਓ, ਬਾਹਰ ਨੂੰ ਆ ਜਾਓ।
ਆ ਨਿਕਲ ਗਏ।
ਹਾਂ, ਨਿਕਲ ਗਏ ਸੀ, ਗੱਡੀ 'ਚ ਬੈਠਣ ਲੱਗੇ। ਇਹ ਪੈਰ ਤੇ।
ਲੋਕ ਬੰਦੇ ਨੇ ਚੱਲਿਆ ਜੀ ਸ਼ਾਪਿੰਗ ਕਰਨ, ਮੈਂ ਚੱਲਿਆ ਜੀ ਪਾਪਾ ਜੀ ਨੂੰ ਲੈ ਕੇ।
ਆ ਕਰੀ
ਤੇ ਪਾਪਾ ਜੀ ਦੇ
ਪਾਪਾ ਜੀ ਸਾਡੇ ਅੰਦਰ ਪਏ ਆ।
ਦੇ ਅੱਜ ਸਿਮ ਲੈਣਾ ਜੀ, 4G sim, ਉਹਨਾਂ ਨੂੰ ਅਪਡੇਟ ਕਰਨਾ ਜੀ ਮੋਬਾਈਲ ਐਂਡਰੋਇਡ।
ਚਲਿਏ ਆਪਾਂ ਫਿਰ।
ਸ਼ਟਰ ਗੇਅਰ ਤੇ ਕਰਦੇ ਬੰਦ ਸਾਰਾ।
ਚਲੋ ਚਲੋ। ਗੱਡੀ ਅੱਜ ਸਾਡੀ ਲਸ ਲਸ ਕਰਦੀ। ਪਹਿਲਾਂ ਜਾਣਾ ਸੀ ਅਸੀਂ ਕੱਲ ਨੂੰ, ਫਿਰ ਹੋਰ ਰੁਝੇਵਿਆਂ ਕਰਕੇ, ਇਸ ਕਰਕੇ ਚਾਚੇ ਨੇ ਕੱਲ੍ਹ ਵੈਸੇ ਗੱਡੀ ਸਾਫ਼ ਕਰਤੀ ਸੀਗੀ ਤੇ ਸੋਹਣੀ ਲੱਗ ਰਹੀ ਆ। ਮੈਂ ਪਹਿਲਾਂ ਸੋਚਦੀ ਸੀ, ਮੈਂ ਕਿਹਾ ਚਲੋ ਮੀਸ਼ੋ ਐਪ ਪਰ ਸੇਲ ਲੱਗੀ ਵੀ ਇਹ ਵੀ ਕਵਰ ਮੰਗਾ ਲਈਏ। ਪਾਪਾ ਕਹਿੰਦੇ ਕੋਈ ਫਾਇਦਾ ਨਹੀਂ ਵੀ ਇਹ ਤਾਂ ਉਹ ਕਰ ਲੈਣਾ, ਕਹਿਣ ਦਾ ਭਾਵ ਵੀ ਜਾਈ ਹੋ ਜਾਂਦੀ ਆ। ਓਕੇ ਫਿਰ ਬਾਏ ਬਾਏ ਪਾਪਾ।
ਓਕੇ, ਬਾਏ, ਜੁਗਲ ਬਣਾਓ।
ਓਕੇ, ਕੁੰਡਾ ਲਾ ਦਿਓ। ਠੀਕ ਹੈ। ਤੇ ਹੁਣ ਅੱਗੇ ਜੀ ਸਾਡੀ ਚਾਚੀ ਸਾਡਾ ਕਰ ਰਹੀ ਹੈ ਜੀ ਵੇਟ। ਚਾਚੀ ਨੇ ਵੀ ਨਿਕਲਣਾ। ਚਲੋ ਭਾਈ ਚਲੋ, ਵਾਹਿਗੁਰੂ।
ਕੌਣ ਅਰੇ ਉੱਧਰ ਕਰਤਾ ਫੋਨ।
ਹਾਂਜੀ, ਚਾਚੀ ਨੂੰ ਕਰਤਾ ਮੈਂ ਫੋਨ। ਕਹਿੰਦੀ ਇੱਕ ਵਾਰੀ ਬੂਬੂ ਨਾਲ ਮੈਂ ਸਲਾਹ ਕਰਨੀ ਆ ਵੀ ਮੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਬੂਬੂ ਪੈਕ। ਕੁੰਡਾ ਲੱਗ ਗਿਆ ਜੀ, ਕੁੰਡਾ ਲੱਗ ਗਿਆ। ਭਾਈ ਚਾਚੀ ਆ ਜਾਓ।
ਆ ਜਾਓ, ਆ ਜਾਓ, ਆ ਜਾਓ।
ਟਾਈਮ ਬਹੁਤ ਲੱਗਦਾ।
ਹਾਏ ਹਾਏ, ਕਿੰਨੀ ਸੋਹਣੀ ਲੱਗਦੀ ਆ ਚਾਚੀ, ਹਰਾ ਸੂਟ ਪਾਇਆ ਵਾ ਤਾਂ। ਵਾਹ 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 ਵਾਹ। ਸਤਿ ਸ੍ਰੀ ਅਕਾਲ ਵੀ ਬੁਲਾ ਦਿਓ ਇੱਧਰ। ਲਾਓ ਲਾਓ ਭਾਈ, ਸਾਡੇ ਜਿੰਦੇ ਲਾਉਣੇ ਬਹੁਤ ਜ਼ਿਆਦਾ ਜ਼ਰੂਰੀ ਆ।
ਘਰ ਨਹੀਂ ਹੈਗਾ ਕੋਈ।
ਫਿਰ ਵੀਰ ਨੇ ਆਇਆ ਜੇ?
ਆ ਜਾਣਾ ਉਹਨੇ, ਲੈ ਆਊਗਾ ਹਜੇ 2-2:30 ਵਜੇ ਆਊਗਾ।
ਅੱਛਾ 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 ਅੱਛਾ, ਠੀਕ ਆ। ਆ ਜਾਓ, ਆ ਜਾਓ।
ਮੈਨੂੰ ਆਏ ਤੁਸੀਂ ਵੀ ਲੇਟ ਹੋ ਜਾਂਦੇ ਕਹਿੰਦੇ ਕਹਿੰਦੇ ਹੀ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
11 ਕਹਿੰਦੀ ਸੀ ਨਾ।
ਇੱਧਰ ਹੋਰ ਵੀ ਗੱਡੀਆਂ ਆ ਗਈਆਂ ਸਾਡੀਆਂ ਨਾਲ ਦੀ ਨਾਲ। ਠੀਕ ਆ, ਬੈਠੋ। ਚਲੋ ਚਲੋ ਜੀ, ਮੈਂ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬੂਬੂ ਬਾਏ ਕਰਦੇ ਪੀਸ਼।